ਵਾਲਿਓ, ਜਿਸ ਦੇ ਅੰਦਰ ਗੁਰੂ ਦੀ ਸਿੱਖਿਆ ਉਪਦੇਸ਼ ਤੇ ਚੱਲ ਕੇ, ਵੇਖੋ, ਅੰਦਰ ਦੀ ਜੋਤ ਪ੍ਰਗਟ ਤਾਂ ਹੋਣੀ ਹੈ ਜੇਕਰ ਅਸੀਂ ਗੁਰੂ ਦੀ ਸਿੱਖਿਆ ਤੇ ਗੁਰੂ ਦੇ ਉਪਦੇਸ਼ ਤੇ ਚੱਲਾਂਗੇ। ਜੋ ਗੁਰੂ ਸਾਨੂੰ ਉਪਦੇਸ਼ ਕਰਦਾ ਹੈ, ਅਸੀਂ ਗੁਰੂ ਦੇ ਉਪਦੇਸ਼ ਤੇ ਚੱਲਾਂਗੇ ਤੇ ਜਿਹੜੀ ਪਰਮਾਤਮਾ ਦੀ ਅੰਦਰ ਜੋਤ ਸਾਡੇ ਜਗ ਰਹੀ ਹੈ, ਉਹ ਬਾਹਰੀ ਤੌਰ ਤੇ ਵੀ ਪ੍ਰਗਟ ਹੋ ਜਾਏਗੀ। ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਕਿਸੇ ਦੇ ਅੰਦਰ ਪ੍ਰਗਟ ਹੋ ਜਾਏ ਤਾਂ ਉਹਨਾਂ ਨੂੰ ਅੰਦਰ ਬਾਹਰ ਪਰਮਾਤਮਾ ਹੀ ਦਿਸਦਾ ਹੈ। ਇਹ ਸੰਸਾਰ ਵੀ ਉਸ ਦਾ ਰੂਪ ਹੀ ਨਜ਼ਰੀ ਆਉਂਦਾ ਹੈ। ਜੋ ਸਤਿਗੁਰੂ ਗੁਰਬਾਣੀ ਵਿੱਚ ਕਹਿੰਦੇ ਨੇ ਕਿ ਜਹ ਦੇਖਾਂ ਤਹ ਸੋਏ ਅਵਰ ਨ ਜਾਣੀਐ, ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਕਹਿੰਦੇ ਜਹ ਦੇਖਾਂ ਤਹ ਸੋਏ, ਜਿਸ ਦੇ ਅੰਦਰ ਜੋਤ ਜਗ ਜਾਵੇ ਉਸ ਅਕਾਲ ਪੁਰਖ ਵਾਹਿਗੁਰੂ ਦੀ, ਉਹ ਫਿਰ ਜਿੱਧਰ ਵੀ ਵੇਖਦਾ ਉਹ ਪਰਮਾਤਮਾ ਨੂੰ ਹੀ ਵੇਖਦਾ। ਗੁਰ ਕੀ ਕਾਰ ਕਮਾਏ, ਜਿਹੜਾ ਕੰਮ ਕਰਦਾ ਗੁਰੂ ਦੇ ਉਪਦੇਸ਼ ਮੁਤਾਬਕ ਹੀ ਕਰਦਾ, ਜੋ ਗੁਰੂ ਕਹਿੰਦਾ ਉਹੀ ਕੰਮ ਕਰਦਾ। ਜੇ ਅਸੀਂ ਗੁਰੂ ਦੀ ਦੱਸੀ ਹੋਈ ਕਾਰ ਕਮਾਉਂਦੇ ਹਾਂ, ਜੋ ਗੁਰੂ ਕਹਿੰਦਾ ਉਹ ਕੰਮ ਕਰਦੇ ਹਾਂ, ਤੇ ਸਤਿਗੁਰੂ ਕਹਿੰਦੇ ਨੇ ਮਹਿਲ ਪਛਾਣੀਐ। ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਟਿਕਾਣੇ ਦਾ ਪਤਾ ਲੱਗ ਜਾਂਦਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿੱਥੇ ਰਹਿੰਦਾ ਹੈ। ਇਸ ਗੱਲ ਦੀ ਸੋਝੀ ਹੋ ਆਉਂਦੀ ਹੈ ਜੇ ਆਪਾਂ ਗੁਰੂ ਦੀ ਦੱਸੀ ਹੋਈ ਕਾਰ ਨੂੰ ਕਰੀਏ, ਜੋ ਗੁਰੂ ਕਹਿੰਦਾ ਉਹੀ ਕੰਮ ਕਰੀਏ। ਸੋ ਇਸ ਕਰਕੇ ਇਸ ਗੱਲ ਦਾ ਗਿਆਨ ਭਾਗਾਂ ਵਾਲੇ ਹੋ ਜਾਂਦਾ ਹੈ ਕਿ ਪਰਮਾਤਮਾ ਹੀ ਲੋਕ ਪਰਲੋਕ ਦਾ ਸਹਾਇਕ ਹੈ। ਜਿਸ ਦੇ ਅੰਦਰ ਜੋਤ ਜਗ ਜਾਵੇ, ਉਸ ਨੂੰ ਇਸ ਗੱਲ ਦਾ ਯਕੀਨ ਹੋ ਜਾਂਦਾ, ਗਿਆਨ ਹੋ ਜਾਂਦਾ ਹੈ ਕਿ ਪੁਰਖਾ, ਇਸ ਲੋਕ ਦਾ ਮਾਲਕ ਵੀ ਤੇਰਾ ਸਹਾਇਕ, ਸਹਾਇਤਾ ਕਰਨ ਵਾਲਾ ਪਰਮਾਤਮਾ ਹੈ ਤੇ ਪਰਲੋਕ ਦੇ ਵਿੱਚ ਵੀ ਤੇਰੀ ਪਰਮਾਤਮਾ ਨੇ ਸਹਾਇਤਾ ਕਰਨੀ ਹੈ। ਹਰ ਇੱਕ ਜੀਵ ਦੀ ਹਰ ਪੱਖੋਂ ਸਹਾਇਤਾ ਕਰਦਾ ਹੈ। ਕਿਸੇ ਜੀਵ ਦੀ ਲੋੜ, ਕਿਸੇ ਚੀਜ਼ ਦੀ ਥੁੜ ਨਹੀਂ ਰਹਿਣ ਦਿੰਦਾ। ਭਾਗਾਂ ਵਾਲਿਓ, ਇੱਥੋਂ ਤੱਕ ਕਿ ਉਹ ਅਕਾਲ ਪੁਰਖ ਵਾਹਿਗੁਰੂ ਇਸ ਬੰਦੇ ਦੀ ਸੁਆਸ ਸੁਆਸ ਸੰਭਾਲ ਕਰਦਾ। ਇਹ ਪਤਾ ਉਸੇ ਨੂੰ ਲੱਗਦਾ ਜਿਸ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਜਾਵੇ। ਪਰ ਜਿੰਨਾ ਚਿਰ ਇਹਨਾਂ ਅੱਖਾਂ ਵਿੱਚ, ਇਹ ਜਿਹੜੀਆਂ ਸਾਡੀਆਂ ਅੱਖਾਂ ਨੇ ਨਾ, ਇਹਨਾਂ ਅੱਖਾਂ ਵਿੱਚ ਬਾਹਰ ਮਾਇਆ ਦੀ ਜਿਹੜੀ ਮਾਇਆ ਦੀ ਖਿੱਚ ਹੈ ਇਹਨਾਂ ਅੱਖਾਂ ਦੇ ਵਿੱਚ, ਮਾਇਆ ਦੀ ਖਿੱਚ ਬਣੀ ਰਹਿੰਦੀ ਹੈ ਜਿੰਨਾ ਚਿਰ, ਉਨੀ ਦੇਰ ਜ਼ਿੰਦਗੀ ਵਿੱਚ ਸਹਿਮ ਤੇ ਦੁੱਖ ਬਣਿਆ ਰਹਿੰਦਾ ਹੈ। ਜਦੋਂ ਤੱਕ ਸਾਡੇ ਅੰਦਰ ਮਾਇਆ ਦੀ ਖਿੱਚ ਰਹੇ, ਵੇਖੋ ਮਾਇਆ ਬੜੀ ਸੁੰਦਰ ਹੈ, ਹਰ ਇੱਕ ਨੂੰ ਮੋਹ ਲੈਂਦੀ ਹੈ, ਪਰ ਜਦੋਂ ਤੱਕ ਇਸ ਦੀ ਸੁੰਦਰਤਾ ਸਾਨੂੰ ਮੋਹਦੀ ਰਹੇਗੀ, ਉਨੀ ਦੇਰ ਤੱਕ ਸਾਡੇ ਅੰਦਰ ਸਹਿਮ ਤੇ ਦੁੱਖ ਬਣਿਆ ਰਹੇ। ਸੋ ਇਸ ਕਰਕੇ ਇਸ ਗੱਲ ਦੀ ਸੋਝੀ ਉਦੋਂ ਹੀ ਹੁੰਦੀ ਹੈ ਜਦੋਂ ਭਾਗਾਂ ਵਾਲਿਓ ਫਿਰ ਸਾਨੂੰ ਸਾਡੇ ਅੰਦਰ ਉਸ ਪਰਮਾਤਮਾ।